ਸੁਖਪਾਲ ਸਿੰਘ ਖਹਿਰਾ ਖੇਤਾਂ ਦੇ ਵਿੱਚ ਲਾਈਵ ਹੁੰਦੇ ਨੇ ਅਤੇ ਭਗਵੰਤ ਮਾਨ ਸਰਕਾਰ ਨੂੰ ਭੰਡਦੇ ਨਜ਼ਰ ਆ ਰਹੇ ਨੇ। ਉਹ ਕਹਿੰਦੇ ਭਗਵੰਤ ਮਾਨ ਸਰਕਾਰ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੀ ਹੈ, ਬੈਨਰਾਂ ਉੱਤੇ ਫੋਟੋਆਂ ਲਾਉਂਦੀ ਹੈ, ਪਰ ਕਿਸਾਨਾਂ ਵੱਲ ਜਾਂ ਆਮ ਜਨਤਾ ਵੱਲ ਧਿਆਨ ਨਹੀਂ ਦੇ ਰਹੇ ਤੇ ਖੇਤਾਂ ਦੇ ਵਿੱਚ ਪਾਣੀ ਤਾਂ ਕੀ ਹੁਣ ਸੋਕਾ ਪੈ ਰਿਹਾ, ਪਾਣੀ ਹੁਣ ਦਿਖਦਾ ਹੀ ਨਹੀਂ। ਜਿਹੜੀ ਕਹਿ ਰਹੇ ਸੀ ਕਿ ਅੱਠ ਘੰਟੇ ਬਿਜਲੀ ਆਉਂਦੀ ਹੈ, ਉਹ ਹੁਣ ਪੰਜ ਘੰਟੇ ਜਾਂ ਛੇ ਘੰਟੇ ਆਉਂਦੀ ਆ, ਉਹ ਵੀ ਕੱਟ ਲਗਾ ਲਗਾ ਕੇ ਬਿਜਲੀ ਦੇ ਰਹੇ ਨੇ। ਇਹ ਸਰਕਾਰ ਦੀ ਫੂਕ ਜਲਦੀ ਹੀ ਨਿਕਲਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਲੋਕ ਜਾਂ ਵਰਕਰ ਹੀ ਹੁੰਦੇ, ਉਹ ਅਲੱਗ-ਅਲੱਗ ਵੀਡੀਓਜ਼ ਪਾ ਰਹੇ ਪੰਜਾਬ ਦੇ ਵਿੱਚ ਕਿ ਝੋਨੇ ਵਾਸਤੇ ਸਾਡੀ ਸਰਕਾਰ ਨੇ ਅੱਠ ਘੰਟੇ ਬਿਜਲੀ ਦੇ ਦਿੱਤੀ, ਨੌਂ ਵੀ ਦੇ ਦਿੱਤੀ, ਦਸ ਵੀ ਦੇ ਦਿੱਤੀ, ਕੋਈ ਕਮੀ ਨਹੀਂ ਰਹਿ ਗਈ ਬਿਜਲੀ ਦੀ। ਲੇਕਿਨ ਪਿਛਲੇ ਦੋ ਤਿੰਨ ਦਿਨ ਤੋਂ ਮੈਨੂੰ ਲਗਾਤਾਰ ਸਾਰੇ ਪੰਜਾਬ 'ਚ ਫੋਨ ਆ ਰਹੇ ਸੀਗੇ, ਖਾਸ ਤੌਰ ਤੇ ਮਾਲਵੇ ਦੀ ਧਰਤੀ ਤੋਂ, ਕਿ ਸਾਡੇ ਝੋਨਾ ਜਿਹੜਾ ਵਾ ਲਗਭਗ ਸੁੱਕਣ ਕਿਨਾਰੇ ਆ, ਤਰੇੜਾਂ ਪੈ ਗਈਆਂ, ਜਿਵੇਂ ਕਿ ਇਸ ਖੇਤ ਵਿੱਚ ਤੁਸੀਂ ਦੇਖ ਸਕਦੇ ਹੋ ਥੱਲੇ ਕਿ ਤਰੇੜਾਂ ਪਈਆਂ ਹੋਈਆਂ ਨੇ ਔਰ ਬਿਜਲੀ ਪੰਜ ਸਾਢੇ ਪੰਜ ਘੰਟੇ ਆ ਰਹੀ ਹੈ ਜੈਨੂਅਨਲੀ, ਲੇਕਿਨ ਉਹ ਵੀ ਟੁੱਟ ਕੇ ਆ ਰਹੀ ਆ। ਇਹ ਹੈ ਅਸਲੀਅਤ ਪੰਜਾਬ ਦੀ। ਇੱਕ ਹੁੰਦਾ ਵਾ ਲੋਕ ਦਿਖਾਵਾ, ਇੱਕ ਹੈ ਪ੍ਰੋਪੇਗੈਂਡਾ, ਕਿਉਂਕਿ ਮੀਡੀਆ ਵੀ ਸਾਰਾ ਨਾਲ ਆ ਔਰ ਸਾਰੇ ਜਿਹੜਾ ਸਰਕਾਰ ਦਾ ਅਮਲਾ ਨਾਲ ਆ, ਤੇ ਵੱਖ-ਵੱਖ ਪੰਜਾਬ ਦੇ ਹਿੱਸਿਆਂ 'ਚੋਂ ਲੋਕਾਂ ਨੂੰ, ਕਿਸਾਨਾਂ ਨੂੰ ਖੜੇ ਕਰਕੇ ਉਹਨਾਂ ਨੂੰ ਪ੍ਰੇਰ ਕੇ ਤੇ ਵੀਡੀਓਜ਼ ਪਵਾ ਲਈਆਂ ਕਿ ਧੰਨ ਧੰਨ ਹੋ ਗਈ ਆ। ਇਹ ਤਾਂ ਸ਼ੁਕਰ ਕਰੋ ਕਿ ਪਹਿਲਾਂ ਇੱਕ ਸ਼ੁਰੂਆਤ ਵਿੱਚ ਇੱਕ ਅੱਛੀ ਬਰਸਾਤ ਹੋ ਗਈ ਤੇ ਸਾਡਾ ਝੋਨਾ ਜਿਹੜਾ ਸੀ ਲੱਗ ਗਿਆ। ਹੁਣ ਪਿਛਲੇ ਕਾਫੀ ਅਰਸੇ ਤੋਂ ਬਹੁਤ ਬੁਰੀ ਹਾਲਤ ਹੈ ਔਰ ਮੈਨੂੰ ਉਹਨਾਂ ਨੇ ਪ੍ਰੇਰਿਆ ਕਿ ਤੁਸੀਂ ਇੱਕ ਵਾਰ ਸਾਡੀ ਗੱਲ ਜ਼ਰੂਰ ਉਠਾਓ ਕਿਸਾਨਾਂ ਨੇ, ਔਰ ਕਿ ਤੁਸੀਂ ਇਹ ਗੱਲ ਉਠਾਓ ਕਿ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀਗਾ ਅੱਠ ਘੰਟੇ ਬਿਜਲੀ ਦੇਣ ਦਾ, ਕਿਰਪਾ ਕਰਕੇ ਅੱਠ ਘੰਟੇ ਜਿਹੜੀ ਨਿਰਵਿਘਨ ਬਿਜਲੀ ਦਿੱਤੀ ਜਾਵੇ। ਜੇ ਤੁਸੀਂ ਘੱਟ ਵੀ ਦੇਣੀ ਹੈ, ਘੰਟਾ ਸੱਤ ਘੰਟੇ ਵੀ ਦੇਣੀ, ਉਹ ਨਿਰਵਿਘਨ ਦਿੱਤੀ ਜਾਵੇ, ਕਿਉਂਕਿ ਜਦ ਨੂੰ ਪਾਣੀ ਲੱਗਣ ਕਿਨਾਰੇ ਆਉਂਦਾ ਉਦੋਂ ਨੂੰ ਪਿੱਛੋਂ ਕੱਟ ਲੱਗ ਜਾਂਦਾ ਵਾ। ਔਰ ਇਹੀ ਇਹੀ ਹਾਲਤ ਤਕਰੀਬਨ ਪਿੰਡਾਂ ਦੇ ਵਿੱਚ ਘਰੇਲੂ ਬਿਜਲੀ ਦੇ ਵੀ ਨੇ, ਬਹੁਤ ਲੰਬੇ ਚੌੜੇ ਕੱਟਸ ਲੱਗ ਰਹੇ ਨੇ। ਇੱਕ ਤਾਂ ਮਸਲਾ ਮੈਂ ਇਹ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਹਰ ਗੱਲ ਨੂੰ ਤੁਸੀਂ ਸਿਰਫ ਦਿਖਾਵੇ ਵਿੱਚ ਪੈ ਗਏ ਹੋ, ਬੋਰਡ ਲਵਾਉਣ ਵਿੱਚ ਪੈ ਗਏ, ਅਖਬਾਰਾਂ 'ਚ ਇਸ਼ਤਿਹਾਰ ਦੇ ਦਿੱਤੇ, ਟੀਵੀਆਂ 'ਚ। ਮੈਂ ਕੱਲ ਪਰਸੋਂ ਇੱਕ ਫਿਲਮ ਦੇਖਣ ਗਿਆ ਸੀ ਆਪਣੇ ਬੱਚਿਆਂ ਦੇ ਨਾਲ, ਫਿਲਮ ਦੇ ਅੰਦਰ ਵੀ ਪੰਜਾਬ ਸਰਕਾਰ ਭਗਵੰਤ ਮਾਨ ਦੇ ਜਿਹੜੇ ਇੰਟਰਵਲ ਦੇ ਵਿੱਚ ਸੀਗੇ ਉਹ ਉਹ ਐਡਸ ਚੱਲ ਰਹੀਆਂ ਸੀ। ਚਲੋ ਇਹ ਸਰਕਾਰ ਨੂੰ ਬੇਨਤੀ ਆ ਕਿ ਆਹ ਝੋਨਾ ਸੁੱਕਿਆ, ਹੁਣ ਬਿਜਲੀ ਮੌਸਮ ਅੱਛਾ ਹੋਇਆ ਹੋਇਆ, ਸਾਡੀ ਪਰਮਾਤਮਾ ਦੇ ਅੱਗੇ ਅਰਦਾਸ ਆ ਕਿ ਪਰਮਾਤਮਾ ਵਾਹਿਗੁਰੂ ਬਾਰਿਸ਼ ਹੀ ਪਾ ਦੇਵੇ ਤਾਂ ਕਿ ਕਿਸਾਨਾਂ ਦਾ ਜਿਹੜਾ ਝੋਨਾ ਬਚ ਜਾਵੇ। ਨੰਬਰ ਇੱਕ। ਨੰਬਰ ਦੋ, ਅੱਜ ਤੁਸੀਂ ਸਭ ਨੇ ਪੜ੍ਹ ਲਿਆ ਕਿ ਕਿਸਾ ਪੰਜਾਬ ਭਗਵੰਤ ਮਾਨ ਸਰਕਾਰ ਨੇ ਇੱਕ ਐਲਾਨ ਕੀਤਾ ਵਾ ਕਿ ਜਿਹੜੇ ਲੋਕੀ ਕਿਸਾਨ ਝੋਨਾ ਨਹੀਂ ਬੀਜਣਗੇ ਉਹਨਾਂ ਨੂੰ ਅਸੀਂ ਸਾਢੇ ਸਤਾਰਾਂ ਹਜ਼ਾਰ ਰੁਪਇਆ ਪ੍ਰਤੀ ਹੈਕਟੇਅਰ ਅਸੀਂ ਇੱਕ ਮੁਆਵਜ਼ਾ ਦੇਵਾਂਗੇ, ਭਾਵ ਕਿ ਸੱਤ ਹਜ਼ਾਰ ਰੁਪਇਆ ਕਿੱਲੇ ਦਾ। ਔਰ ਇਹ ਕੋਈ ਕੇਂਦਰ ਦੀ ਸਕੀਮ ਆਈ ਸੀ ਸੱਠ ਚਾਲੀ ਦੀ, ਸੱਠ ਪਰਸੈਂਟ ਕੇਂਦਰ ਸਰਕਾਰ ਨੇ ਤੇ ਚਾਲੀ ਪਰਸੈਂਟ ਪੰਜਾਬ ਨੇ ਪਾਉਣਾ ਸੀ ਤਾਂ ਕਿ ਝੋਨੇ ਤੋਂ ਲੋਕਾਂ ਨੂੰ ਹਟਾਇਆ ਜਾ ਸਕੇ।
ਪਾਣੀ ਪੰਜਾਬ ਦਾ ਧਰਤੀ ਥੱਲੜਾ ਬਚਾਇਆ ਜਾ ਸਕੇ। ਲੇਕਿਨ ਕਿਉਂਕਿ ਚੋਣਾਂ 'ਚ ਇੰਨੇ ਬਿਜ਼ੀ ਸੀਗੇ ਆਮ ਆਦਮੀ ਪਾਰਟੀ ਵਾਲੇ, ਭਗਵੰਤ ਸਿੰਘ ਮਾਨ ਨੂੰ ਸ਼ਾਇਦ ਜਲੰਧਰ ਦੀ ਚੋਣ ਵਿੱਚ ਇੰਨਾ ਟਾਈਮ ਉਧਰ ਹੋਇਆ ਲੱਗਿਆ ਕਿ ਉਹ ਭੁੱਲ ਗਏ ਕਿ ਜਿਹੜਾ ਦੋ ਸੌ ਉਣਾਨਵੇਂ ਕਰੋੜ ਰੁਪਈਆ ਹੈ, ਇਹ ਜਦ ਨੂੰ ਅਸੀਂ ਲੋਕਾਂ ਨੂੰ ਕਹਿਣਾ ਉਦੋਂ ਨੂੰ ਝੋਨਾ ਲੋਕਾਂ ਨੇ ਪੰਜਾਬ ਦੇ ਵਿੱਚ ਲਗਭਗ ਮੇਰੇ ਹਿਸਾਬ ਦੇ ਨਾਲ ਪਚਾਨਵੇਂ ਅਠਾਨਵੇਂ ਪਰਸੈਂਟ ਲੋਕਾਂ ਨੇ ਝੋਨਾ ਲਾ ਲਿਆ। ਉਹ ਸਾਡੀ ਗ੍ਰਾਂਟ ਜਿਹੜੀ ਉਹ ਜ਼ਾਇਆ ਚੱਲ ਜਾਣੀ, ਪੈਸੇ ਕੇਂਦਰ ਦੇ ਵਾਪਸ ਚੱਲ ਜਾਣੇ। ਵੈਸੇ ਉਹ ਪੈਸਾ ਹੈ ਵੀ ਬਹੁਤ ਥੋੜਾ ਸੀਗਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਗਰ ਝੋਨੇ ਤੋਂ ਕਿਸੇ ਨੂੰ ਹਟਾਉਣਾ ਪਵੇਗਾ ਤਾਂ ਸਾਨੂੰ ਫਿਰ ਬਹੁਤ ਵੱਡੇ ਪੱਧਰ ਦੇ ਉੱਤੇ ਕੇਂਦਰ ਦੀ ਸਰਕਾਰ ਨਾਲ ਗੱਲ ਕਰਨੀ ਪਵੇਗੀ, ਕਿਉਂਕਿ ਝੋਨੇ ਦਾ ਜਿਹੜਾ ਪਰਚੇਜ਼ ਆ ਕੇਂਦਰ ਸਰਕਾਰ ਸਾਡੇ ਤੋਂ ਹਰ ਸਾਲ ਕਰਦੀ ਆ, ਉਹ ਪੰਤਾਲੀ ਹਜ਼ਾਰ ਕਰੋੜ ਰੁਪਏ ਦਾ ਝੋਨੇ ਦੀ ਪਰਚੇਜ਼ ਹੋ ਰਹੀ ਪੰਜਾਬ ਚੋਂ। ਜਿਹੜੀ ਸੀਸੀਐਲ ਲਿਮਿਟ ਹੈ ਨਾ, ਉਹ ਤੀਹ ਪੈਂਤੀ ਹਜ਼ਾਰ ਕਰੋੜ ਰੁਪਏ ਦੀ ਕਣਕ ਚੱਕਦੇ ਨੇ ਤੇ ਪੰਤਾਲੀ ਹਜ਼ਾਰ ਕਰੋੜ ਰੁਪਏ ਦਾ ਝੋਨਾ ਚੱਕਦੇ। ਲੇਕਿਨ ਅੱਜ ਸਰਕਾਰ ਨੇ ਬੜਾ ਪ੍ਰਚਾਰ ਕੀਤਾ ਜਾ ਰਿਹਾ, ਅਸੀਂ ਦੋ ਸੌ ਉਣਾਨਵੇਂ ਕਰੋੜ ਰੁਪਇਆ ਰੱਖ ਲਿਆ ਵਾ, ਅਸੀਂ ਝੋਨੇ ਤੋਂ ਪਿੱਛੇ ਹਟਾ ਦੇਣਾ ਲੋਕਾਂ ਨੂੰ। ਇਹ ਤਾਂ ਇੱਕ ਪੈਸੇ ਤੋਂ ਵੀ ਘੱਟ ਆ। ਪੰਤਾਲੀ ਹਜ਼ਾਰ ਕਰੋੜ ਰੁਪਏ ਦਾ ਅਗਰ ਆਪਾਂ ਦੋ ਸੌ ਉਣਾਨਵੇਂ ਕਰੋੜ ਰੁਪਇਆ ਪਰਸੈਂਟੇਜ ਵਾਈਜ਼ ਦੇਖਣਾ ਹੋਵੇ ਤਾਂ ਅੱਧੇ ਪਰਸੈਂਟ, ਮਤਲਬ ਅੱਧੇ ਪੈਸੇ ਜਿੰਨਾ ਵੀ ਪੈਸਾ ਨਹੀਂਗਾ। ਕੀ ਇੱਕ ਪੈਸਾ ਜਾਂ ਅੱਧੇ ਪੈਸਾ ਲੋਕਾਂ ਨੂੰ ਦੇ ਕੇ ਝੋਨਾ ਕੀ ਜਿਹੜਾ ਪੰਜਾਬ ਦਾ ਧਰਤੀ ਥੱਲੜਾ ਪਾਣੀ ਬਚਾਇਆ ਜਾ ਸਕਦਾ? ਨਹੀਂ ਬਚਾਇਆ ਜਾ ਸਕਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਬਜਾਏ ਕੇਂਦਰ ਸਰਕਾਰ ਨਾਲ ਜਾ ਕੇ ਜਿਹੜੀ ਝੋਨੇ ਦੀ ਪੰਤਾਲੀ ਹਜ਼ਾਰ ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਆ, ਉਸੇ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਸਾਉਣੀ ਦੀਆਂ ਫਸਲਾਂ ਪਵਾਓ ਔਰ ਉਹਨਾਂ ਨੂੰ ਐਮਐਸਪੀ ਦਿਓ ਕਿ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛੱਡਣਾ ਜਦ ਤੱਕ ਉਹਨਾਂ ਨੂੰ ਪੰਜਾਹ, ਸੱਠ, ਪੈਂਹਠ ਹਜ਼ਾਰ ਰੁਪਏ ਦੀ ਉੱਥੋਂ ਦੀ ਆਮਦਨ ਪ੍ਰਤੀ ਏਕੜ ਜਿਹੜੀ ਝੋਨੇ ਚੋਂ ਆਉਂਦੀ ਉਹ ਨਾ ਮਿਲੇ। ਇਸ ਕਰਕੇ ਇਹ ਜਿਹੜਾ ਉਹਨਾਂ ਦਾ ਦਾਅਵਾ ਵੀ ਜਿਹੜਾ ਵਾ ਉਹ ਇੱਕ ਤਾਂ ਬਿਲੇਟਡ ਵੀ ਆ, ਇੰਨੀ ਦੇਰ ਬਾਅਦ ਕੀਤਾ ਜਦ ਨੂੰ ਝੋਨਾ ਲੱਗ ਗਿਆ। ਹੁਣ ਕਿਹੜੇ ਵੇਲੇ ਲੋਕੀ ਉਹ ਸਾਢੇ ਸਤਾਰਾਂ ਹਜ਼ਾਰ ਰੁਪਈਆ ਇੱਕ ਹੈਕਟੇਅਰ ਦਾ, ਭਾਵ ਕਿ ਸੱਤ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਜਿਹੜਾ ਦੇਣਾ, ਉਹ ਕੌਣ ਲਊਗਾ ਆਣ ਕੇ ਤੁਹਾਡੇ ਕੋਲੋਂ? ਸੋ ਇਹ ਗ੍ਰਾਂਟ ਵੀ ਵੇਸਟ ਹੋ ਗਈ। ਤੀਸਰੀ ਗੱਲ ਕਿ ਜਿਹੜਾ ਨਹਿਰੀ ਪਾਣੀ ਆ, ਇੱਕ ਬੜਾ ਪ੍ਰਚਾਰ ਕੀਤਾ ਜਾ ਰਿਹਾ, ਜਿੱਦਾਂ ਆਹ ਪ੍ਰਚਾਰ ਕੀਤਾ ਸੀਗਾ ਬੜੀ ਬਿਜਲੀ ਆ ਗਈ, ਬੜੇ ਵਾਰੇ ਨਿਆਰੇ ਹੋ ਗਏ। ਇੱਕ ਪ੍ਰਚਾਰ ਪੰਜਾਬ 'ਚ ਇਹ ਵੀ ਚਲਾਇਆ ਹੋਇਆ ਕਿ ਅਸੀਂ ਨਹਿਰਾਂ ਦਾ, ਇਰੀਗੇਸ਼ਨ ਦਾ ਪਾਣੀ ਜਿਹੜਾ ਹੈ ਉਹ ਹਰ ਖਾਲ ਤੱਕ, ਹਰ ਖੇਤ ਤੱਕ ਪਹੁੰਚਾਤਾ। ਨਹਿਰੀ ਪਟਵਾਰੀਆਂ ਦੀਆਂ ਬਾਹਾਂ ਮਰੋੜ ਕੇ ਪ੍ਰੈਸ਼ਰ ਪਾ ਕੇ ਉਹਨਾਂ ਤੇ ਰਿਪੋਰਟ ਲਈ ਜਾ ਰਹੀ ਕਿ ਤੁਸੀਂ ਇਹ ਰਿਪੋਰਟ ਦਿਓ ਕਿ hundred percent irrigation canal system ਦੀ ਜਿਹੜਾ ਪੰਜਾਬ ਦੇ ਖੇਤੀ ਤੱਕ, ਖੇਤਾਂ ਤੱਕ ਪਹੁੰਚ ਚੁੱਕੀ। ਜੇ ਸੌ ਪਰਸੈਂਟ ਨਹਿਰੀ ਪਾਣੀ ਪੰਜਾਬ ਦੇ ਖੇਤਾਂ ਤੱਕ ਪਹੁੰਚ ਗਿਆ ਤੇ ਫਿਰ ਚੌਦਾਂ ਲੱਖ ਟਿਊਬਵੈੱਲ ਤਾਂ ਬੰਦ ਕਰ ਦੇਣਾ ਚਾਹੀਦਾ ਸੀ ਸਾਨੂੰ, ਲੇਕਿਨ ਟਿਊਬਵੈੱਲ ਤਾਂ ਨਿਰੰਤਰ ਉਸੇ ਤਰੀਕੇ ਨਾਲ ਚੱਲ ਰਿਹਾ, ਤਾਈਓ ਤਾਂ ਲੋਕੀ ਬਿਜਲੀ ਦੀ ਤੁਹਾਡੇ ਤੋਂ ਮੰਗ ਕਰ ਰਹੇ ਨੇ। ਔਰ ਇਹ ਵੀ ਮੈਂ ਸਮਝਦਾ ਬੜੀ ਡੇਂਜਰਸ, ਪਤਾ ਨਹੀਂ ਕੌਣ ਕਰ ਰਿਹਾ ਇਹਨਾਂ ਦੀ ਕੇਂਦਰ ਦੀ ਸਰਕਾਰ, ਸੌਰੀ ਇਹਨਾਂ ਦਾ ਕੋਈ ਕੇਂਦਰੀ ਲੀਡਰ ਇਹਦੇ ਪਿੱਛੇ ਆ, ਕਿਉਂਕਿ ਇਹਦੇ ਨਾਲ ਸਾਡਾ ਐਸਵਾਈਐਲ ਦਾ ਕੇਸ ਖਰਾਬ ਹੋ ਰਿਹਾ ਵਾ। ਕਿਉਂਕਿ ਜੇ ਅਗਰ ਫਰਜ਼ ਕਰੋ ਕੱਲ ਨੂੰ ਅਸੀਂ ਇੱਕ ਰਿਪੋਰਟ ਤਿਆਰ ਕਰ ਲਈ ਕਿ ਅਸੀਂ ਤਾਂ ਸੌ ਪਰਸੈਂਟ ਨਹਿਰੀ ਪਾਣੀ ਪੰਜਾਬ ਦੇ ਖੇਤਾਂ ਨੂੰ ਪਹੁੰਚਾਤਾ, ਤੇ ਉਹ ਕਹਿਣਗੇ ਤੁਹਾਨੂੰ ਹੋਰ ਪਾਣੀ ਦੀ ਕਾਹਦੇ ਲਈ ਲੋੜ ਆ? ਐਸਵਾਈਐਲ ਦੇ ਕੇਸ ਵਿੱਚ ਹਰਿਆਣਾ ਸਰਕਾਰ ਜਾ ਕੇ ਦਿੱਲੀ 'ਚ ਸੁਪਰੀਮ ਕੋਰਟ 'ਚ ਕਹੇਗੀ ਕਿ ਪੰਜਾਬ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ ਜੀ, ਸੌ ਪਰਸੈਂਟ ਪਾਣੀ ਖੇਤਾਂ ਨੂੰ ਲੱਗ ਰਿਹਾ ਇਹਨਾਂ ਦੇ ਨਹਿਰਾਂ ਦਾ, ਇਹਨਾਂ ਨੂੰ ਤਾਂ ਪਾਣੀ ਦੀ ਐਕਸਟਰਾ ਲੋੜ ਹੀ ਕੋਈ ਨਹੀਂ, ਇਸ ਕਰਕੇ ਐਸਵਾਈਐਲ ਜਲਦੀ ਬਣਾ ਕੇ ਹਰਿਆਣੇ ਤੇ ਦਿੱਲੀ ਨੂੰ ਜਿਹੜਾ ਇਹਦਾ ਪਾਣੀ ਦਿੱਤਾ ਜਾਵੇ। ਇਹ ਬਹੁਤ ਡੇਂਜਰਸ ਇੱਕ ਪ੍ਰੋਪੇਗੈਂਡਾ ਪੰਜਾਬ ਦੇ ਖਿਲਾਫ ਚੱਲ ਰਿਹਾ ਵਾ। ਭਗਵੰਤ ਮਾਨ ਕਿਉਂ ਚਲਾ ਰਿਹਾ ਵਾ, ਕਿਉਂ ਨਹਿਰੀ ਪਟਵਾਰੀਆਂ ਨੂੰ, ਡਿਪਾਰਟਮੈਂਟ ਨੂੰ ਕਿਉਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਕਿਉਂ ਉਹਨਾਂ ਤੇ ਪਰਚੇ ਕੀਤੇ ਜਾ ਰਹੇ, ਕਿਉਂ ਚਾਰਜ ਸ਼ੀਟ ਕੀਤਾ ਜਾ ਰਿਹਾ, ਇਸ ਗੱਲ ਦਾ ਖੁਲਾਸਾ, ਇਸ ਗੱਲ ਦਾ ਜਵਾਬ ਤਾਂ ਭਗਵੰਤ ਮਾਨ ਹੀ ਦੇ ਸਕਦਾ। ਔਰ ਕੱਲ ਪਰਸੋਂ ਇੱਕ ਪ੍ਰੈਸ ਕਾਨਫਰੰਸ ਵਿੱਚ ਇੱਕ ਪੱਤਰਕਾਰ ਨੇ ਪੁੱਛ ਲਿਆ ਕਿ ਐਸਵਾਈਐਲ ਬਾਰੇ ਤੁਸੀਂ ਕੀ ਕਹਿਣਾ। ਐਸਵਾਈਐਲ ਬਾਰੇ ਭਗਵੰਤ ਕਹਿੰਦਾ ਨਹੀਂ ਜੀ, ਇਹ ਮੈਟਰ ਸਬ ਜੁਡਿਸ ਹੈ। ਸਭ ਤੋਂ ਇੰਪੋਰਟੈਂਟ, ਜਿੱਦਾਂ ਸਾਡੀ ਜੀਵਨ ਰੇਖਾ ਹੈ ਨਾ, ਇਦਾਂ ਸਾਡਾ ਪੰਜਾਬ ਸਾਡੀ ਜੀਵਨ ਰੇਖਾ, ਸਾਡਾ ਪਾਣੀ ਮੁੱਕਦਾ ਜਾ ਰਿਹਾ। ਚੌਦਾਂ ਲੱਖ ਟਿਊਬਵੈਲ ਨਾਲ ਲਗਾਤਾਰ ਕੱਢ ਕੇ ਇੱਕ ਸੌ ਤਰਵੰਜਾ ਬਲਾਕਾਂ ਚੋਂ ਇੱਕ ਸੌ ਉੱਨੀ ਬਲਾਕ ਧਰਤੀ ਹੇਠਲੇ ਜਿਹੜੇ ਗਰਾਊਂਡ ਵਾਟਰ ਦੇ ਨੇ, ਉਹ ਡਾਰਕ ਜ਼ੋਨ 'ਚ ਨੇ। ਅਗਰ ਇਸੇ ਤਰ੍ਹਾਂ ਨਾ ਹੋਇਆ ਤੇ ਆਪਾਂ ਪਾਣੀ ਮੁਕਾ ਕੇ ਬਹਿ ਜਾਂਗੇ। ਲੇਕਿਨ ਭਗਵੰਤ ਨੇ ਕਿਹਾ ਜੀ ਇਹ ਸਬ ਜੁਡਿਸ ਆ। ਮਤਲਬ ਆਪਾਂ ਹਰ ਗੱਲ ਦੇ ਉੱਤੇ ਬੋਲ ਸਕਦੇ ਹਾਂ, ਲੇਕਿਨ ਕਿਸੇ ਐਸਵਾਈਐਲ ਦੇ ਇੰਪੋਰਟੈਂਟ ਮਸਲੇ ਤੇ ਇਹਨੂੰ ਠੋਕ ਕੇ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਪੰਜਾਬ ਦਾ ਕੋਈ ਵੀ ਇੱਕ ਬੂੰਦ ਪਾਣੀ ਬਾਹਰ ਨਹੀਂ ਜਾਣ ਦਿਆਂਗੇ। ਔਰ ਜਿਹੜੀ ਇਹ ਰਿਪੋਰਟ ਤਿਆਰ ਕੀਤੀ ਜਾ ਰਹੀ ਨਹਿਰੀ ਪਟਵਾਰੀਆਂ ਤੋਂ, ਇਹਦੇ ਤੇ ਪੰਜਾਬ ਸਰਕਾਰ ਜ਼ਰੂਰ ਗੌਰ ਕਰੇ ਔਰ ਦੱਸੇ ਲੋਕਾਂ ਨੂੰ ਕਿ ਇਹ ਤੁਸੀਂ ਸੌ ਪਰਸੈਂਟ ਦੀ ਰਿਪੋਰਟ ਕਿਉਂ ਤਿਆਰ ਕਰ ਰਹੇ ਹੋ, ਕਿਉਂਕਿ ਮਾਲਵਾ ਸਮੇਤ ਦੁਆਬਾ ਸਾਡਾ ਬਿਸਤ ਦੁਆਬ ਕਨਾਲ ਆ, ਮਾਝੇ ਵਿੱਚ ਯੂਬੀਡੀਸੀ ਦਾ ਕਨਾਲ ਹੈ, ਇਹਨਾਂ ਵਿੱਚ ਜਿਹੜੀ ਨਾਰਮਲ ਕੋਰਸ ਵਿੱਚ ਇੱਕੀ ਪਰਸੈਂਟ ਪਾਣੀ ਖੇਤਾਂ ਨੂੰ ਲੱਗਦਾ ਸੀਗਾ। ਚਲੋ ਇੱਕੀ ਨਹੀਂ, ਵਧਾ ਕੇ ਥੋੜਾ ਹੋਰ ਪੰਜ ਸੱਤ ਦਸ ਪਰਸੈਂਟ ਹੋ ਗਿਆ ਹੋਊਗਾ, ਲੇਕਿਨ ਸੌ ਪਰਸੈਂਟ ਕਹਿਣਾ ਕਿ ਖੇਤਾਂ ਨੂੰ ਪਾਣੀ ਲੱਗ ਰਿਹਾ ਵਾ ਜਿਹੜਾ, ਉਹ ਇੱਕ ਕੋਝਾ ਮਜ਼ਾਕ ਹੈ ਤੇ ਉਹਦੇ ਨਾਲ ਆਪਣਾ ਐਸਵਾਈਐਲ ਦਾ ਕੇਸ ਜਿਹੜਾ ਉਹ ਆਪਾਂ ਕਮਜ਼ੋਰ ਕਰ ਰਹੇ। Coming back to the point, ਕਿ ਆ ਤੁਸੀਂ ਤਰੇੜਾਂ ਦੇਖ ਸਕਦੇ ਹੋ, ਹਾਲਤ ਕੀ ਆ ਸਾਡੇ ਝੋਨੇ ਦੀ। ਇੱਧਰ ਵੀ ਮਾਰ ਕੇ ਦਿਖਾ ਦੇ ਨਾਲ ਦੇ ਖੇਤ 'ਚ ਵੀ ਇਹ ਬਹੁਤ ਬੁਰੀ ਹਾਲਤ ਹੈ। ਅਗਰ ਬਾਰਿਸ਼ ਅੱਛੀ ਤਰੀਕੇ ਨਾਲ ਚੱਜ ਨਾਲ ਮੌਨਸੂਨ ਨਾ ਪਈ ਤਾਂ ਇਹ ਸਾਰਾ ਜਿਹੜਾ ਝੋਨਾ ਹੈ ਇਹ ਇਹਨਾਂ ਨੂੰ ਸ਼ਾਇਦ ਵਾਹੁਣਾ ਪਵੇਗਾ। ਮੈਨੂੰ ਪੰਨੀ ਵਾਲੇ ਤੋਂ, ਲੰਬੀ ਹਲਕੇ ਚੋਂ ਬਹੁਤ ਸਾਰੇ ਟੈਲੀਫੋਨ ਆਏ ਔਰ ਹੋਰ ਵੀ ਗੁਰਦਾਸਪੁਰ ਤੋਂ, ਕਾਹਨੂੰਵਾਨ ਤੋਂ ਅਤੇ ਹੋਰ ਇਲਾਕਿਆਂ ਚੋਂ ਵੀ ਆਏ। ਤਾਂ ਕਰਕੇ ਮੈਂ ਤੁਹਾਡੀ ਸੇਵਾ ਵਿੱਚ ਇੱਥੇ ਹਾਜ਼ਰ ਹੋ ਕੇ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਆਪਣਾ ਕੀਤੀ ਹੋਈ ਕਮਿਟਮੈਂਟ ਜਿਹੜੀ ਸਾਢੇ ਅੱਠ ਘੰਟੇ ਬਿਜਲੀ ਦੀ ਆ, ਨਿਰਵਿਘਨ ਬਿਜਲੀ ਜਿਹੜੀ ਕਿਸਾਨਾਂ ਨੂੰ ਝੋਨੇ ਦੇ ਵਾਸਤੇ ਦਿੱਤੀ ਜਾਵੇ।